ਹਾਂਜੀ ਸੰਗਤੋ, ਪੁੱਜ ਗਏ ਚਰਨ ਕਮਲ। ਨਹੀਂ ਚਰਨ ਦੇਖੋ, ਜਨਤਾ ਪਾਗਲ ਹੋ ਗਈ। ਦੇਖੋ ਦੇਖੋ ਬਾਈ, ਟੋਕਨ ਖੋ ਗਿਆ ਸਾਡਾ ਆਹ ਬੰਦੇ ਕੋਲ ਤਾਂ। ਉਹ ਬੰਦਾ ਨੰਬਰ ਦੇ ਕੇ ਦੱਸ ਕੇ ਲੈਣ ਲੱਗਾ ਚੋਰ। ਚਲੋ ਆ ਜਾਓ, ਹੁਣ ਚੱਲਦੇ ਆ। ਆ ਜਾਓ ਜੀ, ਹੁਣ ਝੂਟੇ ਦਿਖਾਈਏ ਤੁਹਾਨੂੰ। ਉਹ ਸਾਹਮਣੇ ਦੇਖੋ। ਆ ਜਾਓ ਜੀ, ਆ ਜਾਓ। ਦੇਖੋ ਜੀ, ਚੰਡੋਲ ਲੈਣ ਚੱਲੇ ਆ। PRTC, PRTC ਨਹੀਂ, PTC, ਬੱਲੀ PRTC, PTC news ਦਾ ਖੜੀ ਗੱਡੀ।
ਆਹਲੋ ਮਦਰੀ ਦੀ ਯਾਰ।
ਬੱਲੀ ਕਹਿੰਦਾ ਝੂਟੇ ਲੈਣੇ ਆ, ਮੈਂ ਕਿਹਾ ਚੱਲ ਚੱਲੀਏ।
ਚਾਚੇ ਓਏ, ਬਾਹਰ ਨਹੀਂ ਜਾਈ।
ਦਵਾ ਦਿੰਦੇ ਆ। ਆਜੋ ਚੱਲੀਏ, ਦੇਖੀਏ ਜਾ ਕੇ। ਫਾਸਟ ਫੂਡ ਐਂਟਰੀ ਗੇਟ ਤੇ ਇੱਧਰ ਪ੍ਰਸ਼ਾਦ ਤੇ ਲੇਡੀ ਸਮਾਨ ਤੇ ਬੱਚਿਆਂ ਦਾ ਸਮਾਨ ਤੇ ਇੱਧਰ ਖਾਣ ਦਾ ਸਮਾਨ ਤੇ ਉਧਰ ਚੰਡੋਲ।
ਬੱਕਰੇ ਵੀ ਬਣਦੇ ਆ।
ਆ ਜਾਓ ਚੱਲੀਏ, ਦੇਖੀਏ ਕਿਹਨੇ ਕਿਹਨੇ ਖੇਲੀ ਆ ਆਹ ਗੇਮ।
ਭਾਈ, ਮੈਂ ਨਿਸ਼ਾਨਾ ਲਾਉਣਾ ਕਿੱਥੇ ਆ ਪਤਾ ਲੋੜ ਨਾ ਕਰੀ।
ਆਹ ਗੇਮ ਕਿਹਨੇ ਕਿਹਨੇ ਖੇਲੀ ਆ ਬਈ, ਦੱਸਿਓ।
100 ਦੇ 12 ਬੰਦੂਕ ਕਿੱਥੇ?
ਪੈਣਾ ਇੱਕ ਵੀ ਨਹੀਂ ਹੈਗਾ।
ਲਕਸ ਸਾਬਣ, ਕੋਕਾ ਕੋਲਾ।
ਚੜ ਗਏ ਸਾਡੇ ਪੰਜ ਜਣੇ ਸੀ ਤਾਂ ਆ ਚੜਨ।
ਅੱਜ ਤਾਰਾ ਰਾ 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 ਹੋਊਗੀ ਅੱਜ।
ਬਾਕੀ ਦੇਖੀ ਜਾਵਾਂਗੇ ਵੀਡੀਓ, ਜੇ ਬਣਾਈ ਮੋਨੂ ਨੇ ਬਣਾਈ, ਨਹੀਂ ਅਸੀਂ ਉੱਪਰ ਤਾਂ ਬਣਨੀ ਨਹੀਂ ਸਾਤੋਂ। ਆ ਜਾਓ ਚੱਲੀਏ ਪੰਜ ਜਣੇ। ਇਲੈਕਸ਼ਨ ਤੁਹਾਨੂੰ ਦੱਸਾਂਗੇ ਕੀ ਕੀ ਆ। ਲੋਕਾਂ ਦਾ ਬੁਰਾ ਹਾਲ ਹੁੰਦਾ ਇੱਥੇ। ਆਜੋ ਦੇਖਦੇ ਆ। ਮਿੱਤਰੋ, ਬਹਿ ਗਏ ਨੇ ਆਪਾਂ।
ਗਾਇਸ ਵੀਰੇ, ਝੂਲੇ ਲੈਣਗੇ।
ਝੁੱਲੇ ਲੈ ਗਏ, ਐਡੇ ਐਡੇ ਝੁੱਲੇ ਲੈਣ ਆਏ ਆਏ। ਉਹ ਸਾਡੇ ਦੋ ਡਰਪੋਕ ਆਏ ਨਹੀਂ ਹੈਗੇ, ਪਤਾ ਨਹੀਂ ਕਿੱਥੇ ਆ ਉਹ।
ਡਾਕਟਰ,
ਡਰਪੋਕ ਆਏ ਨਹੀਂ ਦੋ ਸਾਡੇ। ਚਲੋ ਹੁਣ ਝੂਟੇ ਲਈਏ ਪਹਿਲਾਂ, ਝੂਟੇ ਲੈ ਕੇ ਫੇਰ ਕਰਦੇ ਆ ਗੱਲਬਾਤ।
ਦੋ ਬੰਦੇ ਸਾਡੇ ਉਹ ਖੜੇ ਹੋ ਰਿਹਾ ਸਾਡਾ ਬੰਦਾ ਕਿੱਦਾਂ।
ਉਹ ਕਿੱਦਾਂ ਲੱਗਿਆ?
ਉਹ ਕਿਵੇਂ ਲੱਗਿਆ ਰਾਜੀ?
ਜ਼ਿਆਦਾ ਰਾਤ ਦਾ ਮੈਂ ਬਾਈ ਬਹੁਤ ਵਧੀਆ। ਨਜ਼ਾਰਾ ਆ ਗਿਆ, ਇੱਕ ਵਾਰ ਫੇਰ ਚੜਨਾ ਕਹਿੰਦੇ।
ਆਹ ਦੋ ਬੰਦੇ ਗਏ ਹੋਣੀ ਡਰਦੇ ਮਾਰੇ।
ਇੱਧਰ ਦੇਖਿਓ।
ਇੱਕ ਆ ਬੈਠਾ, ਆ ਬੈਠਾ।
ਦੋ ਬੰਦੇ
ਇਹ ਦੋਹੇ ਨਹੀਂ ਚੜੇ ਹੈਗੇ ਡਰਦੇ ਹੋਏ।
ਪਾਣੀ ਪੀਏ ਹੁਣ ਓਏ। ਇੱਧਰ ਪਾਣੀ ਪਿਲਾ ਦੇ।
ਪਾਣੀ ਪੀਣ ਚੱਲੇ ਆਏ।
ਕਹਿੰਦਾ ਮੈਂ ਨਹੀਂ ਚੜਦਾ ਮੁੜ ਕੇ।
ਕੇਸਗੜ੍ਹ ਸਾਹਿਬ ਦਾ ਬੈਕ ਸਾਈਡ ਦਾ ਵਿਊ। ਬੰਬਾ ਕੋਸਮੈਟ ਸੇਲ, ਸੇਲ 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 ਲੱਗੀ ਹੋਈ ਆ। ਦੁਕਾਨਾਂ ਬਹੁਤ ਲੱਗੀਆਂ ਹੋਈਆਂ ਨੇ। America Canada, America Canada. ਜੀ ਜਾਣਾ ਕੈਨੇਡਾ?
Yes yes boss. ਇੱਥੇ ਕੈਨੇਡਾ।
AK47, AK47 ਲੈਣੀ ਬੱਲੀ?
ਅਰੇ
ਨਹੀਂ ਪੀਪ ਨਹੀਂ ਮਾਰਦਾ, ਪੀਪ ਨਹੀਂ ਹੋ ਗਈ। ਇੱਧਰ ਇਹਦਾ ਪਰਨਾ ਗਲ 'ਚ ਆ ਗਿਆ। ਝੂਟਾ ਚੰਗਾ ਦਵਾਇਆ ਇਹਨੂੰ। ਦੇਖੋ ਜੀ ਰੌਣਕ, ਉਹ ਰੌਣਕ ਮੇਲਾ ਸ਼੍ਰੀ ਅਨੰਦਪੁਰ ਸਾਹਿਬ ਦਾ। ਰਾਤ ਦਾ ਟਾਈਮ 10 ਤੋਂ ਉੱਪਰ ਹੋ ਗਿਆ ਟਾਈਮ। ਭੀੜ ਵਾਲੇ ਵੀ ਉਵੇਂ ਆ, ਜਿੱਦਾਂ ਭੀੜ ਹੈਗੀ ਸੀ ਉਵੇਂ ਭੀੜ ਆਉਣ ਵੀ। ਆਜੋ ਚੱਲਦੇ ਆ ਫਿਰ ਕਿਤੇ ਲੰਗਰ ਛਕਦੇ ਆ ਹੁਣ। ਸਾਹਮਣੇ ਜੀ ਗੱਤਕਾ ਦੇ ਮੁਕਾਬਲੇ ਚੱਲ ਰਹੇ ਨੇ ਤੇ ਖਾਲਸਾ ਦੀਆਂ ਫੌਜਾਂ ਜੋਹਰ ਦਿਖਾ ਰਹੇ ਨੇ ਆਪਣੀਆਂ। ਤੇ ਇੱਧਰਲੀ ਸਾਈਡ ਲੰਗਰ ਚੱਲ ਰਿਹਾ ਪੂਰਾ, ਉਹ ਸਾਹਮਣੇ ਚੱਲਦੀਆਂ ਨੇ।
ਉਧਰੋਂ ਆ ਰਸਤਾ, ਓਏ ਇੱਧਰ ਆ ਰਸਤਾ।
ਪੂਰਾ ਜ਼ੋਰ ਚੱਲ ਰਿਹਾ, ਜਹੋ ਜਹੌਲ ਖਾਲਸੇ ਦਾ। ਦਾ ਟਾਈਮ ਸ੍ਰੀ ਅਨੰਦਪੁਰ ਸਾਹਿਬ ਰਾਤ ਹੋ ਗਈ। ਭੀੜ ਪੂਰੀ ਹਲੇ ਵੀ ਉੱਪਰ ਨੂੰ ਘੁੰਮ ਰਹੇ ਆ। ਸ਼ਾਸਤਰਾਂ ਦੀ ਦੁਕਾਨ। ਆਨੰਦਗੜ੍ਹ ਕਿਲ੍ਹਾ ਜੀ, ਕਰੋ ਦਰਸ਼ਨ ਸੰਗਤ ਆਨੰਦਗੜ੍ਹ ਕਿਲ੍ਹੇ ਦੇ। ਸਾਹਮਣੇ ਲੰਗਰ। ਚਲੋ ਹੁਣ ਲੰਗਰ ਛਕਦੇ ਆ। ਸ਼ਾਸਤਰਾਂ ਦੀ ਦੁਕਾਨ, ਨਿਹੰਗ ਸਿੰਘਾਂ ਦਾ ਗੁਰਦੁਆਰਾ ਬਾਬਾ ਬੁੱਢਾ ਦਲ।
ਬਾਬਾ ਬੁੱਢਾ ਦਲ ਜੀ ਦੇ ਸ਼ਰਧਾਈ ਦੇ ਲੰਗਰ ਚੱਲਦੇ ਹੋਏ ਤੇ ਇੱਧਰ ਉਹਨਾਂ ਦਾ ਪ੍ਰਸ਼ਾਦੇ ਦਾ ਲੰਗਰ ਆ, ਸਾਹਮਣੇ ਸ਼ਰਧਾਈ ਦੇ ਲੰਗਰ ਨੇ, ਛਕੇ ਨੇ ਆਪਾਂ ਨੇ। ਇਹ ਆਹ ਗੁਰਦੁਆਰਾ ਉਹਨਾਂ ਦਾ, ਆਜੋ ਚੱਲੀਏ। ਆ ਗੁਰਦੁਆਰਾ ਬਾਬਾ ਬੁੱਢਾ ਦਲ ਦਾ, ਇੱਧਰ ਇਹਨਾਂ ਦੀ ਸ਼ਰਧਾਈ ਦੀ ਸੇਵਾ ਚੱਲਦੀ ਆ ਤੇ ਇੱਧਰ ਲੰਗਰ ਦੀ ਸੇਵਾ ਚੱਲ ਰਹੀ ਆ ਤੇ ਇੱਧਰ ਸ਼ਰਧਾਈ ਚੱਲਦੀ ਆ। ਬੱਲੀ ਸਾਡਾ ਸ਼ਰਧਾਈ ਛਕਦਾ ਹੋਇਆ ਤੇ ਬਾਬਾ ਜੀ ਖੜੇ ਨੇ, ਨਿਹੰਗ ਸਿੰਘ। ਵਾਹਿਗੁਰੂ ਜੀ ਫਤਿਹ। ਬਾਬਾ ਜੀ ਪ੍ਰਸ਼ਾਦ ਤਿਆਰ ਕਰਦੇ ਹੋਏ। ਆ ਜਾਓ ਜੀ, ਬੱਲੀ ਦੂਜੀ ਵਾਰ ਚੱਲ ਗਿਆ ਹੁਣ ਜੀ। ਬਾਬਾ ਜੀ ਪ੍ਰਸ਼ਾਦਾ ਲੱਗੇ ਛਕਣ ਅਸੀਂ ਤੇ ਇੱਥੇ ਹੀ ਲੱਗੇ ਜਿੱਥੇ ਸ਼ਰਧਾਈ ਕੀਤੀ ਆ। ਲੰਗਰ ਜੀ ਛਕ ਲਿਆ ਆਪਾਂ ਨੇ। ਬੁੱਢਾ ਦਲ ਵਾਲਿਆਂ ਦੇ ਕੋਲ ਲੱਗਿਆ ਹੋਇਆ ਸੀ ਲੰਗਰ ਇਹ। ਦੇਖੋ ਜੀ ਮੇਨ ਰੋਡ ਤੇ ਰੌਣਕ ਇਸ ਟਾਈਮ। ਸਾਡੇ ਬੰਦੇ ਅੱਧੇ ਖੋ ਗਏ, ਉਹਨਾਂ ਨੂੰ ਲੱਭਣ ਆਏ ਆ। ਆਹੀ ਆ ਅੰਮ੍ਰਿਤਸਰ ਵਾਲੇ ਲੰਗਰ ਚ ਕਹਿ ਰਹੇ ਸੀ ਉਹ, ਅੰਮ੍ਰਿਤਸਰ ਵਾਲਿਆਂ ਦਾ ਲੰਗਰ ਇਹੀ ਆ, ਮਾਝੇ ਵਾਲਿਆਂ ਦਾ। ਆ ਜਾਓ, ਮਿਲ ਗਿਆ, ਮਿਲ ਗਿਆ ਬੰਦਾ ਸਾਡਾ ਇੱਕ, ਇੱਥੇ ਆਏ ਸੀ ਛਕਣ। ਲਓ ਜੀ ਸਾਡੇ ਮੁੰਡੇ ਦੀ ਸੇਵਾ ਲੱਗ ਗਈ, ਚੱਪਲਾਂ ਹੋ ਗਈ ਆ ਦਾਨ ਮੁੰਡੇ ਦੀ ਆ। ਉਹ ਦੂਆ ਕਹਿੰਦਾ ਮੇਰੀ ਆ ਪਾਲਾ ਕੋਈ ਨਾ। ਲਓ ਜੀ ਸੰਗਤਾਂ ਲੱਗ ਗਈ ਆ ਵਾਪਸੀ ਕਰਨ ਵਿੱਚ, ਸੰਗਤ ਜਾ ਰਹੀ ਆ ਹੁਣ ਵਾਪਸੀ ਕਰਨ ਲੱਗ ਗਏ ਵਿੱਚ ਲੋਕ। ਕੱਲ ਸ਼ਾਮ ਨੂੰ ਜਮਾਂ ਹੀ ਵਾਪਸੀ ਹੋ ਜਾਣੀ ਆ, ਬਿਲਕੁਲ ਸਾਫ਼ ਹੋ ਜਾਣਾ ਸ਼ਹਿਰ। ਸਮਾਨ ਚੱਕਣੇ ਵਾਲੇ ਆ ਗਏ। ਅਨੰਦਪੁਰ ਚੋਰ ਆ ਗਏ ਨੇ। ਇਹਨਾਂ ਦਾ ਚਿੱਤ ਘਾਊ ਮਾਊ ਕਰਨ ਲੱਗ ਗਿਆ, ਸੰਤਰੇ ਵਾਲੀਆਂ ਗੋਲੀਆਂ ਲੈ ਲਈਆਂ ਇਹਨਾਂ ਨੇ। ਕੇਸਗੜ੍ਹ ਸਾਹਿਬ ਪਿੱਛੇ ਤੋਂ ਦਰਸ਼ਨ ਕਰੋ, ਬੈਕ ਸਾਈਡ ਆ ਕੇਸਗੜ੍ਹ ਸਾਹਿਬ ਦੀ, ਉਧਰੋਂ ਮੇਨ ਰੋਡ ਜਾਂਦਾ। ਇੱਧਰ ਸਰੋਵਰ ਸਾਹਿਬ ਨੇ, ਸੰਗਤ ਵਾਹਵਾ ਹੈ।
ਦੇਖੋ ਜੀ, ਸੰਗਤ ਘਟੀ ਹੁਣ ਥੋੜੀ ਜਿਹੀ, ਘਟਣੀ ਵੀ ਆ, 12 ਵੱਜ ਗਏ ਨੇ। ਪਾਰਕਿੰਗ ਪੰਜਾਬ ਪੁਲਿਸ ਦੀ ਦੁਕਾਨਾਂ, ਘਰੇਲੂ ਸਮਾਨ ਦੀਆਂ ਪ੍ਰਸ਼ਾਦ, ਕੜੇ, ਕਿਰਪਾਨਾਂ, ਸ਼ਸਤਰ। ਇੱਧਰ ਚੰਡੋਲ ਬੰਦ ਹੋ ਗਏ ਨੇ। ਨਵੀਂ ਭਰਤੀ ਯਾਰੇ ਬਾਬਾ ਜੀ ਦੇ ਹੋਲੇ ਤੇ ਕੱਲ੍ਹ ਨੂੰ ਹੋਲਾ ਤੇ ਮਹੱਲਾ ਨਿਕਲਣ ਨਾਲੇ ਹੋਲਾ ਦਿਖਾਵਾਂਗੇ ਤੁਹਾਨੂੰ ਸ਼੍ਰੀ ਅਨੰਦਪੁਰ ਸਾਹਿਬ ਦਾ ਕਿੱਦਾਂ ਮਨਾਇਆ ਜਾਂਦਾ। ਬਣੇ ਰਹੋ ਵਲੌਗ ਦੇ ਨਾਲ। ਇਸ ਟਾਈਮ ਭੀੜ ਘਟ ਗਈ, ਲੰਗਰ ਛਕ ਕੇ ਆਏ ਆ ਵਾਪਸ ਅਸੀਂ, ਭੀੜ ਘਟ ਗਈ ਹੋਈ ਆ। ਪਰ ਟਾਈਮ ਵੀ 2 ਘੰਟੇ ਹੋ ਗਏ ਸਾਨੂੰ ਗਿਆ ਨੂੰ, ਭੀੜ ਨੂੰ ਫਰਕ ਪੈ ਗਿਆ ਬਹੁਤ। ਸਵੇਰੇ ਫੇਰ ਹੋ ਜਾਣੀ ਆ ਸਾਜਰੇ ਹੀ ਅੰਮ੍ਰਿਤ ਵੇਲੇ। ਸਾਹਮਣੇ ਦੀਵਾਨ ਹਾਲ, ਉਹਦੇ ਪਿੱਛੇ ਸਰਾਂ, ਇੱਧਰ ਵੀ ਸਰਾਂ। ਕਮਰੇ ਕੁਮਰੇ ਦਾ ਤੁਹਾਨੂੰ ਪਤਾ ਹੀ ਆ, SGPC ਦੇ ਖਾਸ ਬੰਦਿਆਂ ਨੂੰ ਮਿਲਦੇ ਆ ਇੱਥੇ, ਆਮ ਬੰਦਿਆਂ ਨੂੰ ਤਾਂ ਕਮਰੇ ਮਿਲਦੇ ਨਹੀਂ ਹੈਗੇ। ਰਾਤ ਦਾ ਟਾਈਮ, ਸਰਾਂ ਆ ਸਾਰੀ ਆਏ ਆ, ਬੈਕ ਸਾਈਡ ਵੀ ਸਰਾਂ ਨੇ, ਕੁਛ ਵੀ ਨਹੀਂ ਮਿਲਦਾ, ਕਿਤੇ ਨਹੀਂ ਕਮਰਾ ਮਿਲਦਾ ਹੈਗਾ।
ਆ ਸਰਾਏ ਬਣੀ ਵੀ।
ਆ ਨਵੀਂ ਤਿਆਰ ਹੋਈ ਆ ਹੁਣ, ਕਿਤੇ ਕੋਈ ਕਮਰਾ ਨਹੀਂ ਮਿਲਦਾ ਹੁੰਦਾ, ਪਹਿਲਾਂ ਹੀ ਬੁੱਕ ਹੁੰਦੇ ਆ ਇਹ ਖਾਸ ਖਾਸ ਬੰਦਿਆਂ ਲਈ। ਗਿਰਦੇ ਗਿਰਾਉਂਦੇ ਇੱਥੇ ਤੱਕ। ਸੈਜੀ ਦਾ ਗੋਡੇ ਫੜੀ ਬੈਠਾ ਆਪਣੇ। ਇਹਨਾਂ ਨੇ ਕਿਆ ਹਾਲ ਕੀਤਾ ਜਿੱਥੇ ਪਏ ਆ ਇਹ ਰਾਤ ਦੇ, ਕੋਈ ਸੁੱਟ ਗਾਣਾ ਨਹੀਂ ਹੈਗਾ ਇਹਨਾਂ ਨੂੰ, ਕਿੱਥੇ ਪਏ ਆ ਕਿੱਥੇ ਨਹੀਂ।
ਰੱਖਿਆ ਮੈਂ ਗੋਡਾ ਬਾਲ
ਇਹ ਨਾ ਹੁੰਦਾ ਠੀਕ ਗਿਆ ਕਿਉਂਕਿ ਫਲੈਸ਼ ਨਹੀਂ ਜਾਂਦਾ ਹੈਗਾ, ਥੱਲੇ ਅਸੀਂ ਕਰਨਾ।
ਸੋਢੀ ਦੀ ਹਵੇਲੀ ਦਿਖਾ ਦੇ ਬਾਹਰ।
ਸੋਢੀ ਦੀ ਜਿੱਥੇ ਰਾਤ ਰਹੇ ਸੀ ਉਹਦੇ ਸਾਹਮਣੇ ਹਵੇਲੀ ਆ, ਸੋਢੀਆਂ ਦੀ ਹਵੇਲੀ। ਹੁਣ ਤਾਂ ਟੈਟ ਹੋ ਗਈ, ਹੁਣ ਤਾਂ ਹਵੇਲੀ ਕਾਹਦੀ, ਹੁਣ ਤਾਂ ਖੰਡਰ ਰਹਿ ਗਈ ਇਹ। ਧੱਕਾ ਕਰਨ ਲੱਗ ਗਿਆ, ਹਾਂ ਪਹਾੜ ਵਾਲਾ ਧੱਕਾ ਕਰਨ ਲੱਗ ਗਿਆ।
ਟੁੱਟੀ ਐ ਕੜੀ ਸੱਚੀ।
ਉਹ ਨਹੀਂ ਟੁੱਟਦੀ, ਖੜ ਜਾ ਇੱਕ ਮਿੰਟ।
ਏਦਾਂ ਹੀ ਰਹਿਣ ਦੇ, ਕੋਈ ਉਹ ਏਦਾਂ ਹੀ ਰਹਿਣ ਦੇ।
ਉਹ ਮੈਨੂੰ ਫੜਤਾ ਜਾ। ਕੱਲ ਨੇ ਸਾਰੀ ਜਿੱਪ ਲਾ ਲਈ, ਬਾਅਦ ਚ ਫੇਰ ਖੁੱਲ ਗਈ। ਕੱਲ ਜ਼ਿਆਦਾ ਦਾ ਕੰਮ। ਉਹ ਬੰਦ ਕਰ ਤੂੰ ਪਰੇ ਬਲੌਗ।
ਕਰ ਬੰਦ ਕਰ, ਕਰ ਬੰਦ ਕਰ, ਬੰਦ ਕਰ।
ਵਲੌਗ ਚਲਾ ਖੜ ਜਾਂਦਾ ਯਾਰ।
ਕਰ ਬੰਦ।
ਆਹੀ ਗੱਲ ਯਾਰ।
ਗਾਇਸ ਵੀਰੇ, ਇਹਦੇ ਕੋਲੋਂ ਬੰਦ ਨਹੀਂ ਹੋਇਆ ਹੈਗਾ, ਧੱਕਾ ਕਰਦਾ ਜ਼ਿਆਦਾ ਇਹਨੇ।
ਵੀਰੇ, ਕਰਤਾ ਦੇਣਾ ਤਾਂ ਗਾਇਸ ਵੀਰੇ, ਲਾਈਵ ਹੋ ਗਿਆ ਵੀਰੇ, ਵਲੌਗ ਬਣਾਈ ਜਾਂਦਾ।
ਲਓ ਜੀ, ਪਰੌਂਠੇ ਪਰੂਠੇ ਇਹਨਾਂ ਨੇ ਖਾ ਕੇ ਹੁਣ ਪਰਨੇ ਲੱਗੇ ਬੰਨਣ, ਹੋਣ ਲੱਗੇ ਤਿਆਰ।
ਫਿਰ ਵੜਨਾ ਪਕੌੜੇ ਵਾਲੇ ਲੰਗਰ 'ਚ, ਫਿਰ ਵੜਨਾ।
ਪੈਂਦੀ ਦਾ ਇਹਨਾਂ ਨੇ ਪਹਿਲਾਂ ਪਕੌੜੇ ਦੇ ਲੰਗਰ 'ਚ ਵੜਨਾ। ਉਹ ਕਾਲਾ ਘੋਲ ਜਿਹਾ ਪੀ ਲਿਆ ਇਹਨਾਂ ਨੇ।
ਕਾਲਾ ਘੋਲ ਨਹੀਂ, ਗੈਸ ਫਾਸਟ। ਤਾਂ ਹੀ ਮਾਰ ਮਾਰ ਕੇ ਗਈ ਕਿ ਪਤਾ।
ਤੇ ਫਿਰ ਕਹੀ ਜਾਂਦੇ ਪਰਫਿਊਮ ਆਉਂਦਾ ਆ ਬਈ, ਪਰਫਿਊਮ ਕੌਣ ਛੱਡੀ ਜਾਂਦਾ?
ਡਕਾਰ ਬਹੁਤ ਲਿਆਉਂਦਾ।
ਵੀਰੇ ਨਿਕਲੇ ਆਏ ਜਾ ਕੇ ਸੋਢੇ ਵਾਲੀ ਹਵੇਲੀ ਚੋਂ, ਸੋਢੇ ਵਾਲੀ ਨਹੀਂ, ਸੋਢੀ ਵਾਲੀ ਹਵੇਲੀ ਚੋਂ। ਆ ਚੱਲੇ ਅਸੀਂ ਹੁਣ ਹੋਲਾ ਖੇਲਣ। ਵੀਰੇ, ਅਸੀਂ ਚੱਲੇ ਹੋਲਾ ਖੇਲਣ। ਕਿਹਨੇ ਕੁੱਟ ਦੇਣਾ?
ਗਾਇਸ।
ਵੀਰੇ, ਅਸੀਂ ਚੱਲੇ ਹੋਲਾ ਖੇਲਣ। ਅੱਗੇ ਨੰਗ ਸਿੰਘ ਆ ਗਏ। ਬਾਹਰ ਦੀ ਜੀਪ ਖੜੀ ਕਨੈਕਟਰ ਸਾਈਡ। ਕਿਆ ਉਲਟ ਥੋੜਾ ਖੜੀ ਆ, ਉਹਨੂੰ ਕਨੈਕਟਰ ਸਾਈਡ ਆ।
ਇਹਨੂੰ ਵੀ ਨਹੀਂ ਪਤਾ ਆਹ ਡਰਾਈਵਰ ਬਣਦਾ।
ਕਿਆ ਕਹਿੰਦਾ?
ਇਹਨੂੰ ਮੋਟਾ ਜਿਹਾ ਭਾਈ।
ਕਿਆ ਕਹਿੰਦਾ ਹੈ?
ਕਹਿੰਦਾ ਉਲਟ ਸਾਈਡ ਖੜੀ ਆ।
ਉਲਟ ਸਾਈਡ ਖੜੀ ਆ, ਸਟੀਅਰਿੰਗ ਉਲਟ ਸਾਈਡ ਚੱਲ ਜਾਣਾ।
ਆ ਮੋਟਾ ਜਿਹਾ।
ਬਈ ਉਹ ਜੀਪ ਦਾ ਸਟੀਅਰਿੰਗ ਹੈ ਇਹਦਾ ਕਨੈਕਟਰ ਸਾਈਡ। ਬੱਲੀ ਕਹਿੰਦਾ ਬਈ ਜੀਪ ਹੈਗੀ ਆ ਉਲਟ ਸਾਈਡ ਖੜੀ, ਤਾਂ ਕਨੈਕਟਰ ਸਾਈਡ ਸਟੀਅਰਿੰਗ ਆ। ਦੇਖੋ ਭੀੜ ਆ ਇਸ ਟਾਈਮ। ਨਗਰ ਕੀਰਤਨ ਨਿਕਲਣ ਦੀ ਤਿਆਰੀ ਹੋ ਰਹੀ ਆ, ਭੀੜ ਪੂਰੀ ਆ ਇਸ ਟਾਈਮ। ਦੇਖੋ ਸੰਗਤੋ ਭੀੜ, ਕੀ ਹਾਲ ਆ। ਵਾਹਵਾ ਸੰਗਤ ਆਈ ਹੋਈ ਆ ਇਸ ਟਾਈਮ, ਰੌਣਕ ਮੇਲਾ। ਉਹ ਮੋਨੂ ਦੇ ਰੰਗ ਲਾਤਾ ਕਿਸੇ ਨੇ। ਬਹੁਤ ਭੀੜ ਆ ਬਾਈ ਅੱਜ, ਬਹੁਤ ਜ਼ਿਆਦਾ। ਕੇਸਗੜ੍ਹ ਸਾਹਿਬ ਲਾਈਨ ਬਹੁਤ ਲੰਬੀ ਲੱਗੀ ਹੋਈ ਆ ਮੱਥਾ ਟੇਕਣ ਲਈ। ਪ੍ਰਸ਼ਾਦਾਂ ਦੀਆਂ ਦੁਕਾਨਾਂ।
ਸਾਡੀ ਬੇਨਤੀ ਨੂੰ ਪ੍ਰਵਾਨ ਕਰੋ, ਜਿਹੜੀ ਸਨੌਲੀ ਦੀ ਸੰਗਤ ਆ, ਬਜਾਰੇ ਦੀ, ਪੂਹਲੇ ਦੀ, ਬਿਣੇਵਾਲ ਦੀ, ਪਲਾਸੀ, ਜਿੱਥੋਂ ਤੋਂ ਵੀ ਸਾਡੇ ਕੋਲ ਸਿੰਘ ਆਏ ਵੇ।
ਬਾਈ ਸੰਗਤ ਧਿਆਨ ਕਰਿਆ ਕਰੋ। ਹੋ ਜਾਂਦੀ ਆ ਸੰਗਤ ਬਾਈ ਇੱਥੇ।
ਤੇ ਸਾਡੇ ਜਿਹੜੇ 29, 30 ਦੇ ਸਮਾਗਮ।
ਹੋਲਾ ਮਨਾ ਰਹੇ ਨੇ। ਹੋਲਾ ਖਾਲਸੇ ਦਾ ਹੋਲਾ, ਲੋਕਾਂ ਦੀਆਂ ਹੋਲੀਆਂ ਤੇ ਖਾਲਸੇ ਦਾ ਹੋਲਾ। ਸਾਡੇ ਬੰਦੇ ਹੋ ਜਾਂਦੇ ਆ। ਆਪਣਾ ਵੀ ਥੋੜਾ ਟਾਈਮ ਤੱਕ ਇਹੀ ਹਾਲ ਹੋ ਜਾਣਾ। ਹੈਂ? ਬਾਹਰ ਦੀਆਂ ਸੰਗਤਾਂ ਵੀ ਆਈਆਂ ਹੋਈਆਂ ਨੇ, NRI। ਹੋਲਾ ਚੱਲ ਰਿਹਾ।
ਉਹ ਸਾਹਮਣੇ ਹਾਥੀ ਆ ਗਿਆ। ਨਗਰ ਕੀਰਤਨ ਦੀ ਤਿਆਰੀ। ਪ੍ਰੀਤ, ਬਹਿ ਉੱਪਰ।
ਪ੍ਰੀਤ ਕਹਿੰਦਾ ਮੈਂ ਥੱਲੇ ਨੂੰ ਲੰਘਣਾ।
ਹੋਲੇ ਦੀ ਤਿਆਰੀ ਹੋ ਰਹੀ, ਮਹੱਲਾ ਨਿਕਲਣ ਦੀ ਤਿਆਰੀ ਆ ਇਸ ਟਾਈਮ। ਹੋਲਾ ਖੇਲ ਹੋ ਰਿਹਾ ਇਸ ਟਾਈਮ, ਹੋਲਾ ਖੇਲ ਰਹੇ ਨੇ ਸੰਗਤਾਂ।
ਇਹਦੇ ਨਾਲ ਕੱਢ ਕੇ ਮੈਂ ਵਜਾ ਕੇ ਦੇਖਣੀ ਆ।
ਦੇਖੋ ਜੀ।
ਰਹਿਣ ਦੇ ਯਾਰ, ਇਹ ਝੂਠੀ ਆ।
ਆ ਜਾਓ, ਸੰਗਤਾਂ ਲੱਗੀਆਂ ਹੋਈਆਂ ਨੇ ਹੋਲਾ ਖੇਲਣ। ਇੱਧਰ ਨੂੰ ਜਾਣਾ। ਉਹ ਆ ਜਾ, ਪਹਿਲਾਂ ਰੰਗ ਲੈ ਲਈਏ, ਆ ਜਾ। ਮਾਸਟਰ ਹੀ ਨਹੀਂ ਦੇਖਦਾ ਸਾਡਾ, ਜਦੇ ਰੂਟ ਬਦਲ ਲੈਂਦਾ ਉਹ।
ਇਹ ਬਾਦਲਾਂ ਵਾਂਗ ਜਦੇ ਰਸਤੇ ਬਦਲ ਲੈਂਦੇ ਵੀ ਇੱਧਰੋਂ।
ਹੋਲਾ ਸਟਾਰਟ। ਆ ਜਾਓ ਹੁਣ ਆਪਾਂ ਵੀ ਖੇਲੀਏ। ਲਪੇਟ ਤੇ ਇਹਨਾਂ ਨੇ, ਇੱਧਰ ਰਸ ਪੀਣਾ ਇਹਨਾਂ ਨੇ ਹੁਣ। ਦੇਖੋ ਜੀ ਹੋਲੇ ਦੇ ਨਜ਼ਾਰੇ। ਸੰਗਤੋਂ ਠਾਠਾਂ ਮਾਰਦਾ ਇਕੱਠ ਤੇ ਘਰਾਂ 'ਚ ਹੋਲਾ ਮਨਾਇਆ ਜਾ ਰਿਹਾ। ਸ਼ੇਅਰ ਕਰੋ ਜਿੰਨਾ ਕਰ ਸਕਦੇ ਆ। ਹੋਲਾ। ਸ੍ਰੀ ਅਨੰਦਪੁਰ ਸਾਹਿਬ ਦਾ ਹੋਲਾ। ਹੋਲਾ। ਆਪਾਂ ਆ ਗਏ ਹੋਏ ਆ, ਹੋਲਾ ਖੇਡ ਰਹੇ ਆ। ਫੋਟੋ ਥੋੜਾ ਬਣਾਉਂਗਾ। ਦੇਖੋ ਜੀ। ਗੁਰੂ ਦੀਆਂ ਲਾਡਲੀਆਂ ਫੌਜਾਂ ਮਹੱਲਾ ਖੇਡਣ ਲਈ ਆ ਰਹੀਆਂ ਨੇ। ਤੇ ਦੇਖੋ ਮਾਹੌਲ, ਹੋਲਾ ਖੇਲਿਆ ਜਾ ਰਿਹਾ ਸ੍ਰੀ ਅਨੰਦਪੁਰ ਸਾਹਿਬ।
ਸਾਹਿਬ ਵੀ ਖੜੇ ਆ।
ਦੇਖੋ। ਨਿਹੰਗ ਸਿੰਘ ਜੀ ਆ ਰਹੇ ਨੇ ਹੋਲਾ ਖੇਲਣ। ਬਹੁਤ ਹੀ ਇਕੱਠ ਆ, ਲਿੱਬੜੇ ਪਏ ਆ ਸਾਰੇ।
ਸਾਰੇ। ਲੰਗਰ ਛਕਣ ਆ ਗਏ ਜੀ। ਪਰੌਂਠਿਆਂ ਦਾ ਲੰਗਰ ਚੱਲਦਾ ਦਾਲ ਤੇ ਦਹੀਂ ਨਾਲ। ਆ ਜਾਓ। ਦੇਖੋ ਜਨਤਾ ਪਾਗਲ ਹੋ ਗਈ। ਦੇਖੋ, ਦੇਖੋ, ਹਾਲ ਦੇਖੋ, ਹਾਲ ਦੇਖੋ ਹਾਲ। ਇੱਕ ਦੂਜੇ ਤੋਂ ਮੂਹਰੇ ਹੋ ਕੇ ਮਾਰ ਰਹੇ ਆ, ਉੱਪਰ ਤੋਂ ਥੱਲੇ ਤੋਂ, ਉੱਪਰ ਤੋਂ ਥੱਲੇ ਤੋਂ ਚੱਲ ਰਿਹਾ ਕੰਮ। ਸਾਡੇ ਵਾਲੇ ਦਾ ਵੀ ਇਹੀ ਨਤੀਜਾ ਹੋਇਆ। ਮੂੰਹ ਅੱਡੀ ਆ ਕਰੀ। ਹਾਂਜੀ ਸੰਗਤੋ, ਪੁੱਜ ਗਏ ਚਰਨ ਕਮਲ, ਨਹੀਂ ਚਰਨ ਗੰਗਾ ਸਟੇਡੀਅਮ। ਚਰਨ ਕਮਲ ਤਾਂ ਮਾਛੀਵਾੜੇ ਆ। ਚਰਨ ਗੰਗਾ ਸਟੇਡੀਅਮ ਪੁੱਜ ਗਏ ਨੇ, ਪੁੱਜ ਗਏ ਨੇ। ਆ ਕੇ ਤੁਹਾਨੂੰ ਦਿਖਾਉਂਦੇ ਆ ਉੱਥੇ ਖਾਲਸਾ ਦੇ ਜਾਹੋ ਜਹਾਲ। ਆ ਜਾਓ। ਹਾਂਜੀ ਸੰਗਤੋ, ਆਪਾਂ ਪੁੱਜ ਗਏ ਨੇ ਚਰਨ ਗੰਗਾ ਸਟੇਡੀਅਮ ਦੇ ਵਿੱਚ। ਨਿਹੰਗ ਸਿੰਘਾਂ ਦੀਆਂ ਫੌਜਾਂ ਪੁੱਜ ਗਈਆਂ ਨੇ। ਮੁੰਡਿਆਂ ਦੇ ਜਾਹੋ ਜਹੋਲ ਦਿਖਾ ਰਹੇ ਨੇ। ਮਾਲੇ ਦੀ ਰਸਨਾ ਇਸ ਚੀਜ਼ ਨਾਲੋਂ ਵਾਂਝੀ ਰਹਿ ਜਾਂਦੀ ਆ, ਇਸ ਕਰਕੇ ਕੱਢਿਆ ਜਾਂਦਾ ਇੱਥੇ। ਇਨਾਮ ਵੰਡ ਸਮਾਰੋਹ ਵੀ ਹੋਣਾ ਇੱਥੇ ਬਾਅਦ ਚੋਂ। ਨਿਹੰਗ ਸਿੰਘ ਆਪਣੇ ਜੋਹਰ ਜਹਾਲ ਦਿਖਾਣਗੇ।
ਮੁਖੀ ਸਾਹਿਬਾਨਾਂ ਵੀ ਆਪ ਕਰਾਣੀ ਹੈ ਸਾਨੂੰ।
ਇੱਧਰ ਵੀ ਆ ਤੇ ਇੱਧਰ ਦੇਖੋ,
2 ਵਜੇ ਤੱਕ ਅੰਦਰ ਬੁਲਾ ਲਾਂਗੇ।
ਇੱਧਰ ਵੀ ਭਰਿਆ ਪਿਆ ਸਾਰਾ ਖਾਲਸੇ ਦੀਆਂ ਫੌਜਾਂ।
ਉਹ ਖੜੇ ਆ ਉਹਦੇ, ਚੱਲ ਚੱਲੀਏ।
ਦੇਖੋ ਸੰਗਤ ਕਿਵੇਂ ਸੰਗਤ ਬੈਠੀ ਆਈ ਹੋਈ, ਭਰਿਆ ਪਿਆ ਸਟੇਡੀਅਮ ਸਾਰਾ ਸਾਰੇ ਪਾਸੇ ਤੋਂ।
Thank you, ਧੰਨਵਾਦ ਜੀ। ਤੇ ਵੀਰਾਂ ਨੂੰ ਬੇਨਤੀ ਹੈ ਵੀ ਬਾਹਰ ਨੂੰ ਹੋ ਜਾਓ।
ਘੋੜੇ ਦੇਖੋ,
ਜੇ ਪਿੱਲਰਾਂ ਤੋਂ ਅੰਦਰ ਰਹੋਗੇ ਤੇ ਸਖਤੀ ਵਰਤੀ ਜਾਣੀ ਹੈ, ਬਾਹਰ ਜਗ੍ਹਾ ਨਹੀਂ ਮਿਲਣੀ, ਤੁਹਾਨੂੰ ਥੱਲੇ ਖੜਨਾ ਪਏਗਾ ਫਿਰ। ਤੇ ਬੇਨਤੀ ਵਾਰ-ਵਾਰ ਇੱਕ ਵਾਰੀ ਕਹਿਣ ਤੇ ਮੰਨ ਜਾਣਾ ਚਾਹੀਦਾ, ਪਿੱਲਰ ਤੋਂ ਬਾਹਰਲੇ ਪਾਸੇ ਹੋਣੇ ਚਾਹੀਦੇ ਹੋ, ਪਿੱਲਰ ਤੋਂ ਅੰਦਰ ਨਹੀਂ ਹੋਣਾ ਚਾਹੀਦਾ। ਪਿੱਲਰ ਤੋਂ ਸਿੱਧਾ ਰੱਸਾ ਵੱਜਣਾ, ਜਿਹੜਾ ਪਿੱਲਰ ਤੋਂ ਇੱਧਰ ਹੋਇਆ ਉਹਨੂੰ ਠਾਲ ਦਿੱਤਾ ਜਾਵੇਗਾ, ਜਿਹੜਾ ਪਿੱਲਰ ਤੋਂ ਉੱਧਰ ਹੈ ਕੋਈ ਗੱਲ ਨਹੀਂ।
ਜਾਹੋ ਜਹਲ ਹੋਈ ਆ।
ਸੋ ਸਟੇਡੀਅਮ ਦੇ ਵਿੱਚ ਵੀ ਬੇਨਤੀ ਹੈ, ਜਦੋਂ ਘੋੜੇ ਆ ਜਾਣ ਉਦੋਂ ਮੇਰੇ ਸਾਰੇ ਖਾਲਸੇ ਪੰਥ ਦੇ ਜਿਹੜੇ ਇੱਥੇ ਵੀਰ ਨੇ ਜਾਂ ਸੰਗਤਾਂ ਨੇ, ਆਪਾਂ ਉਹਦਾ ਗਰਾਊਂਡ ਖਾਲੀ ਕਰ ਦਈਏ, ਸਿਰਫ ਘੋੜੇ ਭੱਜਣ, ਕਿਉਂਕਿ ਦੇਖਣ 'ਚ ਸੋਹਣਾ ਲੱਗੇ। ਦੇਸ਼ ਵਿਦੇਸ਼ ਤੋਂ ਸੰਗਤਾਂ ਹਾਜ਼ਰ ਨੇ, ਇੱਥੇ ਆਈਆਂ ਨੇ, ਹਰ ਸਾਲ ਆਉਂਦੀਆਂ ਨੇ, ਪਰ ਆਪਾਂ ਆਨੰਦ ਲਈਏ, ਪਤਾ ਲੱਗੇ ਵੀ ਡਿਸਪਲਿਨ ਦੇ ਵਿੱਚ ਰਹਿ ਕੇ ਆਪਾਂ ਘੋੜ ਦੌੜ ਕਰਾਈਏ, ਸੋਹਣਾ ਲੱਗੇ ਸੰਗਤ ਨੂੰ ਵੀ।
ਦੇਖੋ ਜੀ ਸੰਗਤੋ, ਕੀ
ਤਾੜੀਆਂ ਨਹੀਂ ਮਾਰੀ ਦੀਆਂ ਸੰਗਤ ਜੀ, ਜੈਕਾਰੇ ਛੱਡੀ ਦੇ ਨੇ। ਤਾੜੀਆਂ ਤੇ ਜਿਹੜੇ ਨਜ਼ਾਰੇ ਵੱਜਦੀਆਂ ਨੇ ਤੇ ਜੈਕਾਰੇ ਹੀ ਛੱਡੇ ਜਾਂਦੇ ਨੇ।
ਹੋਲੇ ਖੇਡ ਰਹੇ ਆ, ਖਾਲਸਾ ਹੋਲਾ ਖੇਡ ਰਿਹਾ ਇਸ ਟਾਈਮ।
ਜੈਕਾਰਾ ਜਾਵੇ, ਨਿਹਾਲ ਜਾਵੇ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਮਨ ਨੂੰ ਭਾਵੇ।
ਸਤਿ ਸ੍ਰੀ ਅਕਾਲ। ਇੱਕ ਬਾਬਾ ਕਰਤੱਬ ਦਿਖਾ ਰਿਹਾ ਕਰਕੇ। ਆਹ ਦੇਖੋ ਸੰਗਤੋ, ਨਿਹੰਗ ਸਿੰਘ।
ਤੂਫਾਨ ਸਿੰਘ ਦਾ ਫੋਨ ਆਇਆ ਜੇ ਤੂਫਾਨ।
ਗੁਰੂ ਦੀਆਂ ਲਾਡਲੀਆਂ ਫੌਜਾਂ ਆਪਣੇ ਜੋਹਰ ਦਿਖਾ ਰਹੇ ਨੇ।
ਮੇਰਾ ਖਾਲਸਾ ਪੰਥ ਜਿਹੜਾ, ਇਹ ਮੈਨੂੰ ਭੁੱਲਿਆ ਨਹੀਂਗਾ। ਜਿਹੜੇ ਵੀਰਾਂ ਨੇ ਕੇਸ ਜਿਹੜਾ ਲੈ ਕੇ ਜਾਣਾ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਕੇਸਗੜ੍ਹ ਸਾਹਿਬ ਦੀ ਧਰਤੀ ਦੇ ਉੱਪਰ ਅੰਮ੍ਰਿਤ ਸੰਚਾਰ ਕਰਕੇ ਖਾਲਸਾ ਪੰਥ ਸਾਜਿਆ ਸੀ। ਆਪਾਂ ਜਿਵੇਂ ਪਿਓਰ ਦੇਸੀ ਘਿਓ ਕਈ ਬੀਬੀਆਂ ਨੇ ਜੋੜਿਆ ਹੁੰਦਾ, ਤੇ ਜੇ ਕੋਈ ਲੈਣ ਆ ਜਾਏ, ਕਹਿੰਦੀ ਪਿਓਰ ਆ, ਇੰਨੇ ਦਾ ਦੇਣਾ, ਲੈਣਾ ਲੈ ਲੈ। ਤੇ ਖਾਲਸਾ ਪਿਓਰ ਬਣਨਾ ਆਪਾਂ, ਪਿਓਰ ਗੁਰੂ ਗੋਬਿੰਦ ਸਿੰਘ ਦਾ ਨਿਰੋਲ ਖਾਲਸਾ। ਤੇ ਉਹਨਾਂ ਨੂੰ ਬੇਨਤੀ ਹੈ ਵੀਰਾਂ ਨੂੰ ਵੀ ਕਰਨ ਕਰਕੇ ਜਾਓ ਵੀ ਮਹਾਰਾਜ, ਅਸੀਂ ਤੁਹਾਡੇ ਦਰਸ਼ਨ ਕਰਨ ਆਏ ਆ ਤੇ ਤੁਸੀਂ ਕਿਰਪਾ ਕਰੋ, ਸਾਨੂੰ ਗੁਰਸਿੱਖੀ ਜੀਵਨ ਜਿਹੜਾ ਬਖਸ਼ਿਸ਼ ਕਰੋ, ਸਾਨੂੰ ਕੇਸ ਲਾਇਓ। ਨਿੱਕੇ ਨਿੱਕੇ ਬੱਚੇ ਭਝੱਗੀ ਜਿਹੜੇ ਨੇ, ਸ਼ਸਤਰਧਾਰੀ ਨੇ। ਸਾਡੇ ਘਰੇ ਕੋਈ ਗੱਲ ਹੋ ਜਾਏ, ਇੱਟਾਂ ਰੋੜੇ ਤੋਂ ਬਿਨਾਂ ਮਿਲਦੇ ਕੱਖ ਨਹੀਂ। ਇੱਟਾਂ ਰੋੜੇ ਚਲਾ ਕੇ ਪਰਚਾ ਕਰਾ ਲੈਂਦੇ ਆ। ਕੀ ਇੱਟਾਂ ਰੋੜੇ ਚਲਾਏ ਦੂਜੇ ਦੇ ਘਰ? ਸ਼ਸਤਰਧਾਰੀ ਹੋਵੋ।
ਥੱਲੇ ਡਿੱਗ ਜੇ, ਕੋਈ ਚੁੱਕ ਕੇ ਫੜਾ ਦੇ ਤੇ ਉਹਦਾ ਧੰਨਵਾਦ ਕਰੀਦਾ। ਘਰ ਦਾ ਮੁੰਡਾ ਬਚਾਇਆ, ਇਹਨੇ ਮੇਰਾ ਮੂੰਹ ਵੀ ਨਹੀਂ ਵੇਖਿਆ। ਅਹਿਸਾਨ ਬੜਾ ਮੁਸ਼ਕਿਲ ਏ। ਇਹਨਾਂ ਨੂੰ ਅਹਿਸਾਨ ਦੀ ਕਦਰ ਨਹੀਂ ਹੈਗੀ।
ਬਿਲਕੁਲ ਖਾਲੀ ਰੱਖੀ ਜਾਵੇ। ਬੜੇ ਪਿਆਰ ਨਾਲ, ਨਿਮਰਤਾ ਦੇ ਨਾਲ ਬੇਨਤੀਆਂ ਕਰ ਰਹੇ ਆ। ਪਰ ਸਿੰਘ ਕਹਿੰਦੇ ਅਸੀਂ ਵੀ ਹੋਲਾ ਦੇਖਣ ਆਏ, ਅਸੀਂ ਵੀ ਮੰਨਣਾ ਨਹੀਂ ਹੈਗਾ। ਬਹੁਤ ਵਾਰੀ ਹੱਥ ਜੋੜ ਕੇ।
ਇਹਨੂੰ ਭੁੱਖ ਲੱਗ ਗਈ, ਛੋਲੇ ਅਤੇ ਚੌਲ ਖਾਣ ਲੱਗ ਗਏ ਇਹ। ਜ਼ਿਆਦਾ ਬੁਰਾ ਹਾਲ ਹੋ ਗਿਆ ਇਹਨਾਂ ਦਾ।